ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈ 9871823917। ਅੱਜ ਵੀਰੇ ਆਪਾਂ ਤੁਹਾਨੂੰ ਦੂਜਾ ਸੂਆ ਵੈੜ ਲੈ ਕੇ ਆਏ ਆਂਗੇ। ਰਾਤ ਦੀ ਸੂਈ ਵੀ ਆ ਤੇ 20 ਲੀਟਰ ਤੋਂ ਉੱਤੇ ਬੌਲਾ ਹਾਜ਼ਰ ਆ, ਭਾਵੇਂ ਕੱਢ ਕੇ ਲੈ ਜਾਓ। ਤੇ ਨਗੀਨੇ ਹੀ ਆ, ਲੰਮੀ ਲੰਮੀ ਇੰਨੀ ਆ, ਕੱਦ ਕਾਠ ਪੂਰਾ ਵਧੀਆ। ਮਗਰ ਆ ਗਿਆ ਵੱਛਾ, ਤੁਹਾਨੂੰ ਮੈਂ ਨਾੜੂਆ ਦਿਖਾਉਣਾ ਇਹਦਾ, ਗਿੱਲਾ ਨਾਲ ਹੀ ਆ। ਤੇ ਜਾਤ ਆ ਗਈ ਇਹਦੀ ਥੋੜੀ ਜਿਹੀ ਕ੍ਰਾਸ ਤੇ ਸੀਲ ਸੂਲ ਬਹੁਤ ਆ ਟਹਿਣੀ।
ਮੈਂ ਕਹਿੰਦਾ ਕੋਈ ਅੰਤ ਹੀ ਨਹੀਂ ਜੀ।
ਆ ਜਾ ਫਿਰ। ਹੋਰ ਵੀਰੇ?
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਹੋਰ ਠੀਕ ਠਾਕ ਹੋ?
ਹਾਂ ਜੀ।
ਤੇ ਨੰਬਰ ਬੋਲੀ ਲੈਣੀ ਨਾ, ਐਡਰੈਸ।
8195904241।
ਪਿੰਡ ਬਾਈ ਦਾ ਬੁਰਜ ਰਾਜਗੜ੍ਹ ਆ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਤੇ ਨੇੜੇ ਸਲਾਬਤਪੁਰਾ।
ਬੁਰਜ ਰਾਜ। ਹਾਂ ਜੀ।
ਤੇ ਵੀਰੇ ਜਿਹੜੀ ਅੱਜ ਆਪਾਂ ਵੈੜ ਲੈ ਕੇ ਆਏ ਆ, ਕੀ ਇਹਦੀ ਡਿਟੇਲ ਹੈਗੀ?
ਇਹ ਬਾਈ ਹੁਣ ਇਹਦੇ ਥੱਲੇ 20 ਲੀਟਰ ਮੰਨ ਕੇ ਬੋਲਾ ਲੈ, ਰਾਤ ਦੀ ਸੂਈ ਆ, 10 ਰਾਤ ਚੋਂ ਆ, 10 ਹੁਣ ਚੋਂ ਆ ਤੇ 10 ਹੀ ਹਲੇ ਥੱਲੇ ਛੱਡਤਾ ਉਹ ਇੰਨਾ ਬਹੁਤ ਆ, ਅੰਤ ਹੀ ਨਹੀਂ ਕੋਈ।
ਥੱਲੇ ਪਿਆ। ਤੇ ਹਾਈਐਸਟ ਦੁੱਧ ਕਿੰਨਾ ਦੇ ਦੂਗੀ ਟਹਿਣੀ ਇਹ ਜੋ?
30 ਲੀਟਰ ਬਾਈ ਕਿਹਾ ਮਾਲਕਾਂ ਨੇ ਜਮਾ।
28 28 ਦੀ ਕਹਿ ਦਈਏ ਮੋਟਾ ਹਿਸਾਬ ਕਿਤਾਬ।
ਹਾਂ, ਕਹਿ ਦੇ ਕਹਿ ਦੇ, ਭਾਵੇਂ 25 ਦੀ ਕਹਦੇ, 28 ਦੀ ਕਹਦੇ।
ਜੇ ਤੇਰੇ ਕੋਲੇ 4-5 ਦਿਨ ਰਹਿ ਗਈ ਤਾਂ ਕਰਾ ਕੇ ਵੀ ਦੇ ਦੇਂਗੇ ਐਵੇਂ, ਝੂਠ ਵਾਲੀ ਗੱਲ ਨਾ ਹੋਵੇ ਭੋਰਾ ਵੀ, ਠੀਕ ਹੈ ਨਾ?
ਹਾਂ, ਚੋ ਕੇ ਵੀ ਦੇ ਦਾਂਗੇ 30 ਕਿਲੋ, ਕੋਈ ਨਹੀਂ ਨਾ। ਮੈਂ ਅਗਲਾ
ਕਿਉਂਕਿ ਆਪਣੇ ਚੈਨਲ ਨਾਲ ਵਧੀਆ ਲੋਕ ਜੁੜੇ ਵੇ ਆ ਤੇ ਮੁੜ ਕੇ ਉਹ ਹੋ ਜਾਂਦਾ।
ਦੇਖ, ਆਪਾਂ ਐਂ ਤੈਨੂੰ ਕਹਿੰਦੇ ਆ, ਰਾਤ ਸੂਈ ਆ, ਬਾਲਟੀ ਭਰ ਕੇ ਰਾਤ ਕੱਢੀ ਆ, ਬਾਲਟੀ ਹੁਣ ਕੱਢੀ ਆ ਤੇ ਥੱਲੇ ਓਨਾ ਹੀ ਥੱਲੇ ਪਿਆ ਹਲੇ।
ਹਾਂਜੀ ਵੀਰੇ, ਠੀਕ ਆ। ਜਾਣੀ 20-22 ਲੀਟਰ ਬੋਲਾ ਹਾਜ਼ਰ ਹੈਗਾ ਵੀਰੇ।
ਹਾਂ, 20 ਦਾ ਜਮਾ ਨੈਟ ਆ।
ਸਟਾਰਟਿੰਗ ਬਹੁਤ ਚੰਗੀ ਹੈਗੀ। ਤੇ ਆਹ ਦੇਖੋ ਥਣ ਦੇਖੋ ਕਿਹੋ ਜਿਹਾ ਲੱਗਿਆ, ਇੱਕ ਨੰਬਰ ਥਣ ਦੇਖੋ।
ਹਾਂ, ਸੀਲ ਦਾ ਤਾਂ ਅੰਤ ਹੀ ਨਹੀਂ ਕੋਈ।
ਆਹ ਦੇਖੋ ਧਾਰ ਦੇਖੋ, ਨਲਕੇ ਵਰਗੀ ਆ ਜਮਾ, ਇੱਕ ਨੰਬਰ। ਧਾਰਾਂ ਧੂਰਾਂ ਤੁਹਾਨੂੰ ਚੈੱਕ ਕਰਾ ਦਿੰਦੇ, ਚੋ ਕੇ ਲੈ ਜਾਓ। ਤੇ ਦੁੱਧ ਬਾਈ ਦੋ ਗਾਈਆਂ ਜਿੰਨਾ ਨੇ ਕੱਢਣਾ ਹੀ ਕੱਢਣਾ। ਤੇ ਕੱਢੀ ਰਹਿਣੀ ਇਹਨੂੰ ਬਾਹਰ ਨੂੰ ਤੋਰ ਕੇ ਦਿਖਾ ਦਿਆ। ਦੇਖੋ ਫੇਸ ਕੁਆਲਿਟੀ, ਸੀਲ ਸੂਲ ਪੂਰੀ ਆ।
ਮੈਂ ਕਹਿੰਦਾ ਨਿਆਣਾ ਪਾਉਣ ਦੀ ਵੀ ਨਹੀਂ ਲੋੜ।
ਤੋਰੋ ਜੀ। ਲੇਵਾ ਦੇਖੋ ਤੁਸੀਂ, ਲੇਵਾ ਤਾਂ ਮੈਂ ਤੁਹਾਨੂੰ ਦੱਸਣਾ ਨਹੀਂ, ਤੁਸੀਂ ਆਪ ਹੀ ਜੱਜ ਕਰ ਲਿਓ।
ਹਾਂ, ਦੂਰ ਟੋਕਰਾ ਲੱਗਿਆ।
ਇੱਕ ਮਿੰਟ, ਪੂਰੀ ਵਧੀਆ ਵੀਰੇ, ਹੌਲੀ
ਰਾਜੀ ਵੀ ਬਾਹਲੀ ਆ।
ਰਾਜੀ ਪਲੀ ਸਮੀ ਪੂਰੀ ਤੇ ਲੰਮੀ ਪਈ ਆ ਰੇਲ ਗੱਡੀ ਦੇ ਇੰਜਣ ਜਿੰਨੀ। ਆ ਦੇਖੋ ਜੀ, ਆ ਥਣ ਲੇਵਾ ਕਰੋ ਚੈੱਕ। ਭਲ ਭੁਲ ਤਾਂ ਨਹੀਂ ਕੋਈ ਹੈਗੀ ਟਹਿਣੀ ਇਹਦੇ?
ਨਾ ਨਾ, ਕੋਈ ਨਹੀਂ, ਚੱਡਾ ਹੀ ਆ।
ਠੀਕ ਆ, ਠੀਕ ਆ ਜੀ। ਬਾਈ ਬਾਕਾ ਹੀ ਦੇ ਦੂ, ਬਾਕੀ ਦਾ ਇਹੋ ਜਿਹੀ ਮਾੜੀ ਜਿਹੀ ਬੇਮੂਲੀ ਕ੍ਰਾਸ ਬਰੀਡ ਤੇ ਗਰਮੀ ਇਹਨੇ ਭੋਰਾ ਵੀ ਨਹੀਂ ਮੰਨਣੀ, ਦੁੱਧ ਚਿੱਟਾ ਹੋਊ, ਗਰਮੀ ਨਾ ਦੇ ਬਰਾਬਰ। ਦੇਖੋ ਵੱਛੀ ਦਾ ਫੇਸ ਦੇਖੋ ਕਿੰਨਾ ਪਿਆਰਾ ਹੈਗਾ। ਆਹ ਦੇਖੋ ਜੀ।
ਰਾਜੀ ਵੇਖ ਬੈਠ ਰਾਜੀ।
ਤੇ ਜਿਵੇਂ ਟਹਿਣੀ ਸੂਈ ਆ, ਕੋਈ ਸੂਆ ਨਹੀਂ ਹਨਾ ਮੰਨਿਆ ਜਮਾ।
ਨਾ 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 ਨਾ,
ਦੇਖੋ ਜੀ ਇੱਕ ਨੰਬਰ, ਮਗਰ ਆ ਗਿਆ ਵੱਛਾ ਇਹਦੇ ਤੇ ਪੂਰੀ ਵਧੀਆ। ਮੁੱਲ ਟਹਿਣੀ ਇਹਦਾ
ਫੋਨ ਤੇ ਹੀ ਕਰ ਦਿਆਂਗੇ ਬਾਈ, ਪਟਾਕੇ ਹੀ ਪਾ ਲੈਣਾ ਬਸ ਆਪਾਂ ਜਮਾ।
ਜਾਇਜ਼ ਹੋਊ ਜਮਾ, ਐਂ ਤਾਂ ਨਹੀਂ ਵੀ ਅਗਲਾ ਡਰੀ ਜਾਵੇ ਫੋਨ ਲਾਉਣ ਲੱਗਿਆ ਵੀ ਖਾਣੀ ਬਾਈ ਕਿੰਨੇ ਕੁ ਮੰਗ ਲੂ।
ਨਾ ਨਾ,
ਚੱਲ ਛੱਡ ਟਹਿਣੀ ਬੱਚਾ ਤੇ ਆਪਾਂ ਇਹਦੇ ਥੱਲੇ ਧਾਰਾਂ ਮਾਰ ਕੇ ਦਿਖਾਈਏ। ਆਹ ਦੇਖੋ ਸਿਸਟਮ ਦੇਖੋ ਤੁਸੀਂ ਥੱਲੇ ਕਿੱਡਾ ਤਕੜਾ। ਮਿਲਕ ਵੇਨ ਦਿਖਾ ਦਿੰਦੇ ਟਹਿਣੀ। ਆਹ ਦੇਖੋ ਜੀ ਮਿਲਕ ਵੇਨ ਰੱਸਾ ਹੀ ਲੱਗਿਆ ਵਾ ਥੱਲੇ, ਇੱਕ ਨੰਬਰ। ਆਹ ਦੇਖੋ ਜੀ ਪੂਰੀ ਵਧੀਆ। ਆਹ ਦੇਖੋ ਇੱਧਰਲੇ ਪਾਸੇ ਮਿਲਕ ਵੇਨ, ਆਹ ਦੇਖੋ।
ਬੱਚੇ ਨੂੰ ਕੀ ਆ, ਜਨ ਉਹੀ ਇਹ ਤਾਂ ਵੇਖਦੀ ਆ।
ਨਹੀਂ ਕੋਈ ਨਹੀਂ, ਉਹੀ ਮਾਰਦੇ ਵੀਰੇ, ਬੱਚਾ ਕਿਹੜਾ ਨਾੜੂਆ ਨਾਲ ਆ ਯਾਰ, ਕਿਹੜਾ ਕੋਈ ਗੱਲ ਆ ਵੀਰੇ।
ਹਾਂ, ਇਹਦਾ ਸਿਉਣਾ ਹੀ ਆ। ਹਾਂ,
ਆਹ ਦੇਖੋ ਵੀਰੇ, ਸਮਾਰ ਕੇ ਕਰਾ ਦੀ ਚੈੱਕ, ਮਾਰ ਦੀ ਧਾਰਾਂ ਧੁਰਾਂ ਥੋੜੀ।
ਮੈਂ ਕਿਹਾ ਲਾਇਆ ਮੱਠੀ ਮੋਟਰੀ ਆ।
ਆਹ ਦੇਖੋ, ਨਲਕੇ ਵਰਗੀ ਆ ਵੀਰੇ, ਦੂਜਿਆਂ ਚੋਂ ਵੀ ਮਾਰਦੇ। ਮੂਹਰਲੇ ਨਾਲ ਮੂਹਰਲੇ ਮਾਰ ਲੈਣੀ, ਮਗਰਲੇ ਨਾਲ ਮਗਰਲੇ ਮਾਰ ਬਾਈ। ਆਹ ਦੇਖੋ ਜੀ, ਕੋਈ ਟੁੱਟਦਾ ਨਹੀਂ, ਕੋਈ ਮੁੱਕਦਾ ਨਹੀਂ, ਬੇਫਿਕਰ ਹੋ ਕੇ ਮੰਗਾ ਲਿਓ।
ਨਾ ਜਮਾ ਚਿੱਕੜ ਵਰਗਾ ਦੁੱਧ ਆ ਭੈਣਾ, ਜਮਾ ਚਿੱਕੜ ਵਰਗਾ।
ਆਹ ਦੇਖੋ ਜੀ, ਸਮਾਰ ਕੇ ਮਾਰਨ, ਮੂਹਰੇ ਲੱਗਿਆ ਵਾ ਕੁਛ। ਹਾਂ, ਹੁਣ ਮਾਰੋ ਜੀ।
ਆ
ਦੇਖੋ, ਇੱਕ ਨੰਬਰ ਧਾਰਾਂ।
ਵੀ ਤਾਂ ਦਾ ਹੋਇਆ ਮੂਹਰੇ ਮਗਰ ਗੋਡੇ ਲੈ।
ਹਾਂ, ਮਾੜਾ ਜਿਹਾ। ਆਹ ਦੇਖੋ ਜੀ, ਆਹ ਦੇਖੋ ਧਾਰ, ਸਾਰਿਆਂ ਜਗ੍ਹਾ ਮਾਰ ਦੇ ਟਕਾ ਕੇ।
ਨਾ।
ਕੋਈ ਟੁੱਟਦਾ ਨਹੀਂ, ਕੋਈ ਮੁੱਕਦਾ ਨਹੀਂ, ਆਪਣਾ ਫਰਜ਼ ਹੁੰਦਾ ਵੀਰੇ ਦਿਖਾਉਣ ਦਾ, ਕੋਈ ਕਸਰ ਨਹੀਂ ਆਪਾਂ ਛੱਡਦੇ।
ਲੈ। ਨਾ।
ਆਹ ਦੇਖੋ, ਇੱਕ ਨੰਬਰ। ਮੈਂ ਦੁਬਾਰਾ ਤੋਂ ਲੇਵਾ ਫੇਰ ਚੈੱਕ ਕਰਾਣਾ, ਖੋਲ ਦੇ ਡੈਣੀ ਨਿਆਣਾ। ਆਹ ਦੇਖੋ ਜੀ, ਇੱਕ ਨੰਬਰ ਵੱਛੀ, ਫੇਸ ਚੈੱਕ ਕਰ ਲਓ, ਕੁਆਲਿਟੀ ਵਾਲੀ ਵੱਛੀ ਹੈ, ਕੋਈ ਐ ਨਹੀਂ ਹੈਗੀ। ਕਰੀ ਮੜੇ ਤੁਸੀਂ। ਆਹ ਦੇਖੋ ਜੀ, ਇੱਕ ਨੰਬਰ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਚੈਨਲ ਨੂੰ ਵੀਰੇ ਸਬਸਕ੍ਰਾਈਬ ਕਰੋ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਨਾਲ।